ਬਹੁਤ ਤਗੜੇ ਤਗੜੇ ਕੰਮ ਨਹੀਂ ਹੋਣਾ ਆਪਾਂ ਪੰਜਾਬ ਨੂੰ ਜਿਹੇ ਦਾ ਜਣ ਵਾਸਤੇ ਜਿਹੜੇ ਨਾ ਆਪਾਂ ਦੁਬਾਰਾ ਤੋਂ ਧਿਆਨ ਚੁੱਕਣੇ ਵੈਰੇ ਕਿਉਂਕਿ ਆਪਣੀ ਉਮਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਜੀ 14 ਤਰੀਕ ਨੂੰ ਮਾਗੀ ਤੇ ਇੱਕ ਬੜੀ ਪੰਥਕਾ ਕਤਰਤਾ ਕਰਨ ਜਾ ਰਹੇ ਹਾਂ ਉਹਦੇ ਵਾਸਤੇ ਅਸੀਂ ਸਾਰੇ ਜ਼ਿਲ੍ਹਿਆਂ ਚ ਵੀ ਬੇਨਤੀ ਕਰ ਰਹੇ ਹਾਂ ਸਾਰੇ ਲੋਕਾਂ ਨੂੰ ਕਿ ਉੱਥੇ ਵੱਧ ਤੋਂ ਵੱਧ ਉਹ ਦਿਨ ਤੁਸੀਂ ਸਹਿਯੋਗ ਦਿਓ ਤੇ ਆਪਾਂ ਜੋ ਪੰਜਾਬ ਦੇ ਹਾਲਾਤ ਬਣੇ ਪਏ ਆ ਨੌਜਵਾਨੀ ਨਸ਼ਿਆਂ ਚ ਆ ਕਿਸਾਨ ਸਾਡੇ ਰੋੜਾਂ ਤੇ ਆ ਬੰਦੀ ਸਿੰਘਾਂ ਦਾ ਮੋਰਚਾ ਵਾ ਉਹ ਕਿਸੇ ਪਾਸੇ ਨਹੀਂ ਸਰਕਾਰ ਸਾਡੀ ਕੋਈ ਗੱਲ ਸੁਣਵਾਈ ਹੋ ਨਹੀਂ ਰਹੀ ਤੇ ਇਸ ਕਰਕੇ ਅਸੀਂ ਹੁਣ ਆਪਾਂ ਕੋਈ ਨਵਾਂ ਜੋ ਜੋੜੀਆਂ ਸਾਡੀਆਂ ਸਿਆਸੀ ਤਰ੍ਹਾਂ ਸੀ ਉਹ ਵੀ ਆਪਣਾ ਜ਼ਿੰਮੇਵਾਰੀ ਤੋਂ ਭੱਜ ਚੁੱਕੀਆਂ ਤੇ ਇਸ ਕਰਕੇ ਆਪਾਂ ਨੂੰ ਹੁਣ ਜੋ ਪੰਜਾਬ ਦਾ ਦੁੱਖ ਦਰਦ ਰੱਖਣ ਵਾਲੇ ਜੋ ਇਸ ਧਰਤੀ ਦਾ ਜੋ ਨਮਖਾ ਕੇ ਹਰਾਮਨਾਮ ਕਰਨ ਵਾਲੇ ਜਿਹੜੇ ਆ ਨਾ ਉਹਨਾਂ ਨੂੰ ਅਸੀਂ ਅਪੀਲ ਕਰਦੇ ਆ ਕਿ ਆਪਾਂ ਇਕੱਠੇ ਹੋ ਕੇ ਇਹਨੂੰ ਬਚਾਈਏ ਕਿਉਂਕਿ ਜੋ ਪੰਜਾਬ ਦੀ ਹਵਾ ਪਾਣੀ ਕਿਸਾਨੀ ਜਵਾਨੀ ਸਾਰਿਆਂ ਵਾਸਤੇ ਤੇ ਇਹ ਇਹ ਅਸੀਂ ਪਲੇਟਫਾਰਮ ਇਸ ਬੜੀ ਸੋਚ ਵਿਚਾਰ ਤੋਂ ਬਾਅਦ ਅਸੀਂ ਇਹ ਫੈਸਲਾ ਕੀਤਾ ਕਿ ਆਪਾਂ ਨੂੰ ਇੱਕ ਨਵੀਂ ਪਾਰਟੀ ਦੀ ਲੋੜ ਹੈ ਪੰਜਾਬ ਨੂੰ ਕੌਣ ਸੀ ਪਾਰਟੀ 14 ਤਰੀਕ ਨੂੰ ਆਪ ਪੰਜਾਬ ਮੇ ਕਰਨੇ ਜਾ ਰਹੀ ਹੈ ਨਹੀਂ ਅਜੇ ਉਹਦਾ ਨਾਮ ਅਸੀਂ ਪੰਜਾਬ ਉਹ ਦਿਨ 14 ਤਰੀਕ ਨੂੰ ਅਸੀਂ ਉਹਦੇ ਵਾਸਤੇ ਇੱਕ ਪੰਜ ਮੈਂਬਰ ਜਾਂ ਸੱਤ ਮੈਂਬਰ ਕਮੇਟੀ ਦਾ ਅਨਾਉਂਸ ਕਰਾਂਗੇ ਫਿਰ ਉਹ ਜੋ ਵੀ ਫਾਰਮੈਟਿਸ ਹੋ ਗਈ ਉਹਦੇ ਨਾਂ ਦੀ ਉਹਦੇ ਪਾਰਟੀ ਦਾ ਸੰਵਿਧਾਨ ਦੀ ਦੂਜੀਆਂ ਚੀਜ਼ਾਂ ਜੋ ਵੀ ਅੱਗੇ ਉਹਦਾ ਢਾਂਚੇ ਨੂੰ ਕਿਦਾਂ ਅੱਗੇ ਅਸੀਂ ਜ਼ਿਲੇਵਾਜ ਪਿੰਡਾਂ ਤੱਕ ਲੈ ਕੇ ਜਾਵਾਂਗੇ ਉਸ ਉਹ ਮੁੜ ਕੇ ਉਹ ਉਹ ਜਿਹੜੇ ਕਮੇਟੀ ਹੋ ਗਈ ਉਹ ਅੱਗੇ ਵਰਕਿੰਗ ਕਮੇਟੀ ਜਾਂ ਕੋਈ ਹੋਰ ਕਮੇਟੀਆਂ ਬਣਾ ਕੇ ਕੋਈ ਐਡਵਾਈਜ਼ਰੀ ਕਮੇਟੀ ਆ ਲੀਗਲ ਐਕਸਰ ਲੈ ਆ ਜਾਂ ਕੋਈ ਸਾਰੀਆਂ ਚੀਜ਼ਾਂ ਜਿਹੜੀਆਂ ਉਹਨੂੰ ਉਹ ਉਹ ਰੂਪ ਦੋਗੇ 14 ਨੂੰ ਪਾਰਟੀ 14 ਨੂੰ ਆਪ ਜੋ ਮੰਗੀ ਕੇ ਦਿਨ ਤੇ ਜੋ ਸਿਰਫ ਆਪ ਇੱਕ ਕਮੇਟੀ ਬਣਾਓਗੇ ਪਾਰਟੀ ਦਾ ਅਨਾਉਂਸ ਉਸਕੇ ਬਾਅਦ ਕਰੋ ਹਾਂਜੀ ਹਾਂਜੀ ਉਹ ਦਿਨ ਅਸੀਂ ਨੌ ਸਮਝੋ ਕਿ ਪਾਰਟੀ ਦਾ ਨੌ ਸੀ ਹੈ ਲੇਕਿਨ ਪਾਰਟੀ ਦਾ ਜੋ ਵੀ ਅੱਗੇ ਇੱਕ ਫਾਰਮੈਲਟੀ ਉਹ ਕਮੇਟੀ ਦੇ ਤਹਿਤ ਅੱਗੇ ਵਧਾਵਾਂਗੇ ਅੱਗੇ ਅੱਗੇ ਅਸੀਂ ਵਧਾਵਾਂਗੇ ਉਹਨੂੰ ਕਿ ਉਹ ਤੋਂ ਅੱਗੇ ਵਰਕਿੰਗ ਕਮੇਟੀ ਬਣਾਵਾਂਗੇ ਉਹ ਤੋਂ ਅੱਗੇ ਜ਼ਿਲ੍ਹੇ ਵਾਈਜ਼ ਜਾਂ ਜੋ ਵੀ ਬਲਾਕ ਵਾਈਜ਼ ਜੋ ਜਿੱਦਾਂ ਵੀ ਅੱਗੇ ਉਹਦਾ ਪਾਰਟੀ ਦਾ ਢਾਂਚਾ ਉਹਨੂੰ ਅੱਗੇ ਅਸੀਂ ਆਪ ਜੀ ਪਾਰਟੀ ਦਾ ਮੰਤਵ ਕੀ ਰਹੇਗਾ ਪਾਰਟੀ ਦਾ ਮੰਤਵ ਇਹ ਹੋਏ ਕਿ ਪੰਥ ਨੂੰ ਬਚਾਉਣਾ ਪੰਜਾਬ ਨੂੰ ਬਚਾਉਣਾ ਮੁੱਖ ਕਾਰਨ ਕੀ ਹੈ ਕਿ ਪਾਰਟੀ ਬਣਾਉਣ ਦੀ ਲੋੜ ਪੈ ਗਈ ਹੈ ਪਾਰਟੀ ਬ੍ਰਾਉਨ ਦੀ ਲੋੜ ਕਿਹ ਜਿਹੜੀਆਂ ਪਾਰਟੀਆਂ ਪਹਿਲਾਂ ਚੱਲ ਰਹੀਆਂ ਸੀ ਉਹਨਾਂ ਤੋਂ ਦੋ ਪਾਰਟੀਆਂ ਪਹਿਲਾਂ ਇਥੇ ਕਾਫੀ ਟਾਈਮ ਲੰਮਾ ਟਾਈਮ ਉਹਨਾਂ ਰਾਜ ਕੀਤਾ ਉਹਨਾਂ ਤੋਂ ਦੁਖੀ ਹੋ ਕੇ ਲੋਕਾਂ ਨੇ ਤੀਜੀ ਪਾਰਟੀ ਲੈਂਦੀ ਸੀ ਤੇ ਉਹਨਾਂ ਨੇ ਬਹੁਤ ਛੇਤੀ ਲੋਕਾਂ ਨੂੰ ਨਿਰਾਸ਼ ਕਰ ਦਿੱਤਾ ਕਿਉਂਕਿ ਉਹ ਐ ਲੱਗਦਾ ਕਿ ਜਦੋਂ ਉਹ ਪੰਜਾਬ ਦੇ ਨੇਗੇ ਪੰਜਾਬ ਨੂੰ ਲੁੱਟਣ ਵਾਸਤੇ ਆਏ ਤੇ ਇਸ ਕਰਕੇ ਹੁਣ ਹਾਲਾਤ ਜਿਹੰਦੇ ਬਣੇ ਆ ਸਾਡੀ ਨੌਜਵਾਨੀ ਵੀ ਦੇਖੋ ਕਿ ਨਸ਼ਿਆਂ ਦਾ ਬੋੜਾ ਵੱਡਾ ਕਹਿਰ ਚੱਲ ਰਿਹਾ ਸਾਡੀ ਜਿਹੜੀ ਕਿਸਾਨੀ ਆ ਉਹ ਵੀ ਰੋੜਾਂ ਤੇ ਆ ਉਡਲੇਵਾਲ ਸਾਹਿਬ ਵੀ ਕਿੰਨੇ ਦਿਨਾਂ ਤੋਂ ਭੁਖੜ ਕਲ ਤੇ ਕੋਈ ਸਾਡੀ ਕਿਤੇ ਸੁਣਵਾਈ ਨਹੀਂ ਹੈ ਦਾ ਸਾਡੇ ਲੀਡਰਾਂ ਨੂੰ ਕੋਈ ਇਸ ਚੀਜ਼ ਦਾ ਕਿ ਅਸੀਂ ਵੀ ਸਾਡੀਆਂ ਵੀ ਜ਼ਿੰਮੇਵਾਰੀਆਂ ਬਣਦੀਆਂ ਕਿ ਜੇ ਲੋਕਾਂ ਨੇ ਸਾਨੂੰ ਚੁਣ ਕੇ ਸਰਕਾਰ ਬਣਾ ਕੇ ਦਿੱਤੀ ਆ ਤੇ ਅਸੀਂ ਲੋਕ ਲੋਕਾਂ ਦੇ ਹਿੱਤਾਂ ਲਈ ਕੋਈ ਕੰਮ ਕਰੀਏ ਤੇ ਇਸ ਕਰਕੇ ਹੁਣ ਇਹ ਮਹਿਸੂਸ ਕੀਤਾ ਗਿਆ ਕਿ ਸਾਨੂੰ ਜਿਹੜੇ ਪੰਜਾਬ ਨਾਲ ਕੋਈ ਦਰਦ ਰੱਖਣ ਵਾਲੇ ਪੰਜਾਬ ਦੇ ਜਾਂ ਪੰਥਰਾਂ ਦਲ ਦਰਦ ਰੱਖਣ ਵਾਲੇ ਜਿਹੜੇ ਲੋਕ ਆ ਉਹਨਾਂ ਨੂੰ ਅਸੀਂ ਇਕੱਠੇ ਕਰਕੇ ਤੇ ਪਾਰਟੀ ਬਣਾ ਕੇ ਤੇ ਪੰਜਾਬ ਦੀ ਲੜਾਈ ਜਿਹੜੀ ਤਾਂ ਪੰਜਾਬ ਪਹਿਲਾਂ ਲੜਦਾ ਰਿਹਾ ਆਪਣੇ ਹੱਕਾਂ ਹਕੂਕਾਂ ਲਈ ਉਹਦੇ ਵਾਸਤੇ ਲੜਨ ਵਾਸਤੇ ਸਾਨੂੰ ਇਹ ਸੰਗਤਾਂ ਨੇ ਸਾਹਿਬ ਨੇ ਕੱਲ ਵੀ ਅਪੀਲ ਕੀ ਆ ਵੀ ਕੱਲ ਮੇਰੇ ਕੋ ਆ ਕੇ ਸਭੀ ਖਲੋਰੀ ਬਾਰਡਰ ਤੇ ਮਿਲੇ ਚਾਰ ਜਨ ਚਾਰ ਜਨ ਜਿਹੜੇ ਕੱਟ ਕੀਤਾ ਜਾਵੇ ਕੱਟ ਕੀਤਾ ਜਾਵੇ ਮੈਂ ਸੰਗਤਾਂ ਦੇ ਦਰਸ਼ਨ ਕਰਨਾ ਚਾਹੁੰਦਾ ਹਾਂ ਉਹ ਲਗਾਤਾਰ ਸੀਟ ਤੇ ਨਾਲ ਡਾਊਨ ਕਿਵੇਂ ਦੇਖ ਨਹੀਂ ਇਹ ਜੀ ਉਹਨਾਂ ਦੀ ਬਹੁਤ ਉਹਨਾਂ ਦੇ ਜਿਹੜੀ ਕੁਰਬਾਨੀਆਂ ਉਹਦੇ ਅੱਗੇ ਅਸੀਂ ਉਹਨਾਂ ਨੂੰ ਪ੍ਰਣਾਮ ਕਰਦੇ ਹਾਂ ਕੋਟਨ ਕੋਟ ਕੇ ਉਹਨਾਂ ਨੇ ਆਪਣੀ ਕਿਸਾਨੀ ਨੂੰ ਬਚਾਉਣ ਵਾਸਤੇ ਆਪਣੀ ਜਾਨ ਦੀ ਬਾਜ਼ੀ ਲਾਈ ਹੋਈ ਹੈ ਤੇ ਅਸੀਂ ਵੀ ਕੋਸ਼ਿਸ਼ ਅਸੀਂ ਵੀ ਸੰਗਤਾਂ ਨੂੰ ਤੁਹਾਡੇ ਥਰੂ ਵੀ ਅਪੀਲ ਕਰਦੇ ਆ ਕਿ ਤੁਸੀਂ ਵੱਧ ਤੋਂ ਵੱਧ ਉੱਥੇ ਪਹੁੰਚੋ ਤੇ ਅਸੀਂ ਵੀ ਜੇ ਚਾਰ ਤਰੀਕ ਨੂੰ ਉਹਨੇ ਬੁਲਾਇਆ ਤੇ ਅਸੀਂ ਵੀ ਅਸੀਂ ਵੀ ਚੱਲੂ ਉਹਨਾਂ ਦੀ ਕੀ ਸੁਰੱਖਿਆ ਪਾਰਟੀ ਅਨਾਉਂਸ ਕਰਨ ਦੀ ਤੁਸੀਂ ਸੋਚੀ ਹੈ ਅਮਰਿਤਪਾਲ ਦੀ ਕੀ ਰਾਏ ਹੈ ਉਹਦੇ ਤੇ ਔਰ ਤੁਸੀਂ ਲੋਕ ਕਿੰਨਾ ਕੋ ਲੱਗਦਾ ਹੰਗਾਰਾ ਮਿਲੇਗਾ ਪਾਰਟੀ ਹੰਗਾਰਾ ਜੀ ਅਸੀਂ ਤੇ ਸੰਗਤਾਂ ਦੇ ਸਹਿਯੋਗ ਨਾਲ ਹੀ ਸਾਰਾ ਕੁਝ ਕਰਨਾ ਤੇ ਸੰਗਤਾਂ ਦੇ ਮੰਗ ਦੇ ਉੱਪਰ ਹੀ ਅਸੀਂ ਪਹਿਲਾਂ ਨਹੀਂ ਤੇ ਉਦੋਂ ਦੇ ਕਰ ਸਕਦੇ ਸੀ ਅਸੀਂ ਇਹ ਪਹਿਲਾਂ ਸਾਰੇ ਪੰਜਾਬ ਚ ਘੁੰਮ ਕੇ ਸਾਰੇ ਲੋਕਾਂ ਨਾਲ ਰਾਏ مشਵਰਾ ਕਰਨ ਤੋਂ ਬਾਅਦ ਹੀ ਅਸੀਂ ਇਸੇ ਪਾਸੇ ਨੂੰ ਵਧਿਆ ਕਿ ਲੋਕਾਂ ਦੀ ਰਾਏ ਆ ਕਿ ਇਹ ਪੰਜਾਬ ਨੂੰ ਜਿਹੜੇ ਪੰਜਾਬੀਅਤ ਨੂੰ ਬਚਾਉਣ ਵਾਸਤੇ ਸਿੱਖ ਪੰਥ ਦੀ ਕੋਈ ਗੱਲ ਕਰਨ ਵਾਸਤੇ ਜਿਹੜੀ ਇੱਕ ਪਾਰਟੀ ਦੀ ਬਹੁਤ ਲੋੜ ਆ ਤੇ ਉਹ ਸਿਰਦ ਬੰਦਿਆਂ ਨੂੰ ਅੱਗੇ ਨਾਲ ਲੈ ਕੇ ਜੋ ਕੁਰਬਾਨੀ ਵਾਲੇ ਜੋ ਇਹ ਜੋ ਆਪਣੇ ਪਰਿਵਾਰਵਾਦ ਤੋਂ ਨਿਜਵਤੋਂ ਉੱਪਰ ਉੱਠ ਕੇ ਕੰਮ ਕਰ ਸਕਦੇ ਹੋ ਉਹਨਾਂ ਲੋਕਾਂ ਨੂੰ ਨਾਲ ਲੈ ਕੇ ਤੁਸੀਂ ਪਾਰਟੀ ਦਾ ਸਮਰਥਨ ਲਾਉਂਗੇ ਅਗਰ ਕੋਈ ਸਿੱਖ ਜਿੱਥੇ ਬੰਦਿਆਂ ਦੇ ਹੱਕ ਚ ਆਉਣੀ ਚਾਹੁੰਦੀ ਹੈ ਕੋਈ ਮੌਜੂਦਾ ਪਾਰਟੀ ਨਹੀਂ ਪਾਰਟੀ ਦਾ ਤੇ ਪਾਰਟੀ ਦੇ ਜਿੱਦਾਂ ਵੱਖ-ਵੱਖ ਜਿੱਥੇ ਬੰਦਿਆਂ ਵੱਖ ਸਾਰਿਆਂ ਦਾ ਸਹਿਯੋਗ ਤੇ ਸਾਰਿਆਂ ਦਾ ਹੀ ਚਾਹੀਦਾ ਹੁੰਦਾ ਪਰ ਉਹ ਜਦੋਂ ਕੋਈ ਕੱਲ ਨੂੰ ਕੋਈ ਇਲੈਕਸ਼ਨ ਆਉਂਦੀ ਆ ਕਿਸੇ ਨਾ ਕੋਈ ਮੇਲ ਤਾਲਮੇਲ ਹੋ ਸਕਦਾ ਹੈ ਕਿ ਹੁਣ ਪਾਰਟੀ ਜਾਂ ਤਾਂ ਕੋਈ ਮਰਜ਼ ਕਰਕੇ ਸਾਡੇ ਨਾਲ ਚੱਲ ਫੇ ਕੋਈ ਗੱਲ ਨਹੀਂ ਉਹਨੂੰ ਅਸੀਂ ਲੈ ਲਾਂਗੇ ਤੇ ਜੇ ਕੋਈ ਕਹਵੇ ਕਿ ਹਾਂ ਉਹ ਉਹ ਤੇ ਆਉਣ ਵਾਲੇ ਸਮੇਂ ਚ ਅਸੀਂ ਸਾਰਿਆਂ ਲਈ ਦਰਵਾਜ਼ੇ ਖੁੱਲੇ ਆ ਅਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਚਾਹੁੰਦੇ ਆ ਕਿ ਪਾਰਟੀ ਦਾ ਕੀ ਨਾਂ ਸੋਚਿਆ ਕੀ ਰੱਖਿਆ ਜਾਵੇ ਨਹੀਂ ਨਾਂ ਤੇ ਅਸੀਂ ਜਿੱਦਾਂ ਸਮਝੋ ਕੇ ਪੰਜਾਬ ਦੀ ਜੋ ਬੜੀ ਵੱਡੀ ਲੜਾਈ ਲੜੀ ਆ ਅਕਾਲੀ ਦਲ ਨੇ ਅਕਸ਼ਾ ਦਾ ਅਕਾਲੀ ਦਲ ਵੀ ਹੋ ਸਕਦਾ ਹੈ ਕਿ ਕੋਈ ਅਜੇ ਫਾਈਨਲ ਨਹੀਂ karenge ਜਿਹੜੀ ਉਹ ਅਸੀਂ 5-7 ਮਹੀਨਿਆਂ ਦੀ ਕਮੇਟੀ ਅਨਾਉਂਸ ਕਰਨ ਜਾ ਰਹੇ ਆ ਉਹ ਹੀ ਸਾਰੀਆਂ ਚੀਜ਼ਾਂ ਉਹਦਾ ਪਾਰਟੀ ਦਾ ਸੰਵਿਧਾਨ ਬਾਰੇ ਪਾਰਟੀ ਦੇ ਨਾਮ ਬਾਰੇ ਫਾਈਨਲ ਕਰੂਗੀ ਬਾਕੀ ਜੋ ਵੀ ਉਹ ਅੱਗੇ ਉਹਦਾ ਢਾਂਚਾ ਬਾ ਉਹ ਅਮਰਪਾਲ ਬਾਹਰ ਆਉਣ ਬਾਰੇ ਕੋਈ ਗੱਲਬਾਤ ਚੱਲੀ ਕਿਸੇ ਪਾਸੇ ਕੋਈ ਗੱਲ ਆਈ ਨਹੀਂ ਅਜੇ ਕੋਈ ਗੱਲਬਾਤ ਕੋਈ ਸਰਕਾਰ ਦੀ ਅਜੇ ਨੀਅਤ ਮੇਰੇ ਖਿਆਲ ਅਕ ਅਜੇ ਸਹੀ ਨਹੀਂ ਗਈ ਹੁਣ ਉਹਨਾਂ ਦੀ 15 ਤਰੀਕ ਹੈ ਸ਼ਾਇਦ ਕੋਰਟ ਤੋਂ ਕੋਈ ਰੀਲੀਫ ਮਿਲ ਜੇ ਤੇ ਵੱਖਰੀ ਗੱਲ ਹੈ ਪਰ ਅਜੇ ਮੇਰੇ ਖਿਆਲ ਕੋਈ ਗੱਲ ਹੋਈ ਹੋਵੇ ਅਮਰਪਾਲ ਦਾ ਕੀ ਕਹਿਣਾ ਪਾਰਟੀ ਨੂੰ ਬਣਾਉਣ ਨੂੰ ਲੈ ਕੇ ਅਮਰਪਾਲ ਦਾ ਤੇ ਕਹਿਣਾ ਕਿ ਜੇ ਲੋਕਾਂ ਦੀ رائے ਨਾਲ ਹੀ ਆਪਾਂ ਕੰਮ ਕਰਨਾ ਹੈ ਜੇ ਲੋਕ ਚਾਹੁੰਦੇ ਉਹ ਤਾਂ ਪਹਿਲਾਂ ਰਾਜਨੀਤੀ 'ਚ ਵੈਸੇ ਹੀ ਨਹੀਂ ਆਉਣਾ ਨਹੀਂ ਸੀ ਚਾਹ ਰਹੇ ਉਹ ਕਹਿੰਦਾ ਕਿ ਅੱਜ ਵੀ ਮੇਰਾ ਕਿ ਪੰਜਾਬ ਦੀ ਨੌਜਵਾਨੀ ਨੂੰ ਬਚਾਉਣਾ ਮੇਰਾ ਪਹਿਲਾ ਮੁੱਖ ਮਕਸਦ ਹੈ ਤੇ ਇਸ ਕਰਕੇ ਜੇ ਪੰਜਾਬ ਦੇ ਹੁਣ ਕੀ ਹੈ ਕਿ ਰਾਜਨੀਤਿਕ ਪਾਰਟੀ ਤੋਂ ਬਿਨਾ ਕੋਈ ਪਾਵਰ ਤੋਂ ਬਿਨਾ ਕੋਈ ਤੁਸੀਂ ਕਿਸੇ ਚੀਜ਼ ਤੇ ਕੋਈ ਵੀ ਮਸਲੇ ਤੇ ਕੋਈ ਉਹਨੂੰ ਰੋਕ ਨਹੀਂ ਸਕਦਾ ਨਸ਼ਾ ਹੀ ਹੈ ਜਿੱਦਾਂ ਸਰਕਾਰ ਦੀ ਸਹਿਮਤੀ ਨਾਲ ਵਿਕਰੇ ਜੇ ਸਰਕਾਰ ਕੋਈ ਚੰਗੀ ਹੋਵੇ ਪੰਜਾਬ ਦੇ ਹੱਕਾਂ ਲਈ ਨੌਜਵਾਨੀ ਨਾਲ ਕੋਈ ਪਿਆਰ ਕਰਨ ਵਾਲੀ ਕੋਈ ਪੰਜਾਬ ਦਾ ਦਰਦ ਰੱਖਣ ਵਾਲੀ ਹੋਵੇ ਤੇ ਨਸ਼ਾ ਬੰਦ ਕੀਤਾ ਜਾ ਸਕਦਾ ਤੇ ਜੀ ਕੀ ਲੱਗਦਾ ਕਿ ਪੰਜਾਬ ਨਵੀਂ ਪਾਰਟੀ ਜਿਹੜੀ ਤੁਸੀਂ ਬਣਾਉਣ ਜਾ ਰਹੇ ਉਹਦੇ ਨਾਲ ਪੰਜਾਬ ਦਾ ਸੁਧਾਰ ਹੋਊਗਾ ਕਿਉਂਕਿ ਪਾਰਟੀਆਂ ਪਹਿਲਾਂ ਵੀ ਬਹੁਤ ਬਣੀਆਂ ਸਿਰ ਪਾਰਟੀਆਂ ਤੱਕ ਹੀ ਸੀਮਤ ਰਹਿ ਗਈਆਂ ਸੀ ਤੇ ਅਸੀਂ ਤੇ ਜੀ ਇੱਕ ਕੋਈ ਵਾਦਾ ਤੇ ਨਹੀਂ ਕਰ ਸਕਦੇ ਕੋਸ਼ਿਸ਼ ਹੈ ਸਾਡੀ ਕਿ ਇਮਾਨਦਾਰੀ ਨਾਲ ਸੱਚੇ ਦਿਲ ਤੋਂ ਜੇ ਕੋਈ ਲੱਗੰਗੇ ਗੁਰੂ ਸਾਹਿਬ ਦਾ ਔਟ ਆਸਰਾ ਲੈ ਕੇ ਤੇ ਗੁਰੂ ਮਹਾਰਾਜ ਸਫਲਤਾ ਜੇ ਸਭ ਦੇ ਭਲੇ ਦੀ ਗੱਲ ਲੈ ਕੇ ਚੱਲਾਂਗੇ ਇਹ ਨਹੀਂ ਕਿ ਆਪਣੇ ਪਰਿਵਾਰਵਾਦ ਵਾਸਤੇ ਜਾਂ ਬੰਦੇ ਜਵਾਰਦ ਵਾਸਤੇ ਆਪਾਂ ਤੁਰੀਏ ਤੇ ਫਿਰ ਮੇਰੇ ਖਿਆਲ ਕਿ ਜਿੱਦਾਂ ਅੱਗੇ ਰੋਲਕੀਆਂ ਉਹਦਾ ਅਸੀਂ ਵੀ ਰੋਲ ਸਕਦੇ ਆ ਪਰ ਸਾਡਾ ਤੇ ਟੇਕ ਇਹੋ ਹੀ ਆ ਕਿ ਅਸੀਂ ਸਾਡੀ ਜਿਹੜੀ ਆ ਆਪਣੇ ਪੰਥ ਨੂੰ ਬਚਾਉਣਾ ਪੰਜਾਬ ਨੂੰ ਬਚਾਉਣਾ ਸਾਡੀ ਨੌਜਵਾਨੀ ਨੂੰ ਸਾਡੀ ਕਿਸਾਨੀ ਨੂੰ ਜੋ ਵੀ ਸਾਡੇ ਮਸਲੇ ਉਹਨਾਂ ਨੂੰ ਬਚਾਉਣ ਵਾਸਤੇ ਬੇਅਦਬੀਆਂ ਦਾ ਮੁੱਦਾ ਇੱਕ ਜਿਹੜੀ ਤਾਂ ਬੇਅਦਬੀਆਂ ਮੁੱਦਾ ਜਿਹੜਾ ਉੱਥੇ ਜਦੋਂ ਕੋਈ ਵੀ ਪਾਰਟੀ ਹੁੰਦੀ ਚਾਉਂਦੀ ਆ ਵਾਦਾ ਕੀਤਾ ਜਾਂਦਾ ਪਰ ਵਾਅਦੇ ਤੇ ਖਰਾ ਨਹੀਂ ਉਤਰਦੇ ਕੀ ਤੁਸੀਂ ਖਰਾ ਉਤਰੋਗੇ ਨਹੀਂ ਅਸੀਂ ਜੀ ਆਪਣੀ ਹੁਣ ਇਹ ਤੇ ਵਾਦਾ ਕਰਕੇ ਆਏ ਸੀ ਤੇ ਜੇ ਸਰਕਾਰ ਦੇ ਹੁੰਦਿਆ ਵੀ ਨਹੀਂ ਇਹ ਕੁਝ ਕਰ ਸਕਦੇ ਤੇ ਫਿਰ ਤੇ ਮੇਰੇ ਖਿਆਲ ਕੋਈ ਬਹੁਤ ਜੇ ਕੋਈ ਕੱਲ ਨੂੰ ਮੌਕਾ ਆਉਂਦਾ ਤੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਅਸੀਂ ਤੇ ਏਸੀ ਏਸੀ ਲੜਾਈ ਵਾਸਤੇ ਤੇ ਸਾਨੂੰ ਮੈਦਾਨ ਚ ਆਉਣਾ ਪੈ ਰਿਹਾ ਸਾਡੇ ਬੰਦੀ ਸਿੰਘਾਂ ਦੀ ਜੇ ਹਰਿਆ ਹੀ ਨਹੀਂ ਹੋ ਰਹੀ ਬੇਅਦਬ ਇਨਸਾਫ ਨਹੀਂ ਮਿਲ ਰਿਹਾ ਸਾਡੇ ਕਿਸਾਨਾਂ ਦਾ ਇਨਸਾਫ ਨਹੀਂ ਹੋ ਰਿਹਾ ਤੇ ਜੇ ਅਸੀਂ ਇਹ ਇਹਦੇ ਵਾਸਤੇ ਪਾਰਟੀ ਬਣਾ ਰਹੇ ਹਾਂ ਤੇ ਅੱਜ ਤੋਂ ਅਸੀਂ ਪਿੱਛੇ ਕਿੱਧਰ ਹਟਾਂਗੇ ਅਸੀਂ ਇਹਦੇ ਏਸੀ ਇਹ ਤੇ ਪਾਰਟੀਆਂ ਦੇ ਬਹੁਤ ਆ ਸਾਨੂੰ ਲੱਗਦਾ ਕਿ ਉਹ ਆਪਣੀ ਜ਼ਿੰਮੇਵਾਰੀ ਸਹੀ ਤਰੀਕੇ ਨਾਲ ਨਹੀਂ ਨਿਭਾ ਰਹੀਆਂ ਇਸ ਕਰਕੇ ਅਸੀਂ ਇਹ ਸਾਰੇ ਪੰਜਾਬੀ ਦੇ ਲੋਕਾਂ ਦਾ ਸਾਰੇ ਲੋਕ ਸੰਗਤਾਂ ਦਾ ਸੰਯੋਗ ਲੈ ਕੇ ਇਹ ਚੀਜ਼ ਕਰਨੇ ਜਾ ਰਹੇ ਆ ਤੇ ਸਾਰਿਆਂ ਨੂੰ ਇਹ ਇਕੱਲੇ ਕਰਦੇ ਵਸਦੀ ਕਹਿੰਦੇ ਸਾਰਿਆਂ ਦਾ ਜਦੋਂ ਉੱਠ ਖੜਾਓਗੇ ਤੇ ਫਿਰ ਹੀ ਮੇਰੇ ਖਿਆਲ ਰਸ਼ੀਦ ਆਜ ਕਹਿ ਰਿਹਾ ਵੀ ਤਾਂ ਹੀ ਅਸੀਂ ਥਲ ਸਕਦੇ ਆ ਜਾਂ ਜੋ 27 ਦੀ ਤਿਆਰੀ ਹੋ ਰਹੀ ਹੈ ਜੀ ਫਿਰ ਇਸ ਦਾ ਮਤਲਬ ਹੁਣ ਨਾਮਰ ਦੀ ਪੂਰੀ ਕੀਤੀ ਜਾ ਰਹੀ ਹੈ ਨਹੀਂ ਇਹ ਤਿਆਰੀਆਂ ਤੇ ਵੀ 2027 ਹੋਵੇ ਜਾਂ ਕੋਈ ਹੋਕਲ ਨੂੰ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਆਉਂਦੀ ਆ ਸਾਰੇ ਚੀ ਅਸੀਂ ਜਦੋਂ ਜੇ ਇਸ ਫੀਲਡ ਚ ਸਾਰੀ ਜਗ੍ਹਾ ਦੇ ਸੁਧਾਰ ਦੀ ਬਹੁਤ ਵੱਡੀ ਲੋੜ ਹੈ ਜੋ ਸ਼੍ਰੋਮਣੀ ਕਮੇਟੀ ਆ ਤੇ ਇਹ ਵੀ ਇੱਕ ਸਾਡੀ ਬੜੀ ਸਿੱਖਾਂ ਦੀ ਬੜੀ ਵੱਡੀ ਸੰਸਥਾ ਸੀਗੀ ਤੇ ਜਿਮੇਵਾਰੀ ਨੂੰ ਨਭਾਉਂਦੀ ਤੇ ਮੇਰਾ ਖਿਆਲ ਜੋ ਧਰਮ ਪਰਵਰਤਨ ਜਾ ਇਹੋ ਜਿਹੀਆਂ ਚੀਜ਼ਾਂ ਵਾਪਰ ਰਹੀਆਂ ਪੰਜਾਬ 'ਚ ਨਸ਼ਾ ਵੀ ਆ ਤੇ ਮੇਰਾ ਖਿਆਲ ਹੈ ਕਿ ਉਹ ਉਹਨਾਂ ਦੀ ਵੀ ਜਿਹੜੀ ਆ ਉਹ ਆਪਣੀ ਜ਼ਿੰਮੇਵਾਰੀ ਨਹੀਂ ਉਹ ਅਕਾਲੀ ਦਲ ਮਾਨ ਦਲ ਦੀ ਵੀ ਪਾਰਟੀ ਆ ਉਹ ਵੀ ਸਿੱਖਾ ਲਈ ਕਹਿੰਦੇ ਅਸੀਂ ਕੰਮ ਕਰਦੇ ਆ ਬੜੇ ਪੁਰਾਣੇ ਕੀ ਉਹਨਾਂ ਦਾ ਸਮਰਥਨ ਲੈ ਕੇ ਨਾਲ ਇਕੱਠਾ ਚੱਲਿਆ ਜਾਊਗਾ ਜਾਂ ਤੁਸੀਂ ਅਲੱਗ ਚੱਲੋਗੇ ਉਹ ਅਲੱਗ ਚੱਲਣਗੇ ਨਹੀਂ ਅਸੀਂ ਸਾਰਿਆਂ ਦਾ ਸਮਰਥਨ ਤੇ ਅਸੀਂ ਸਾਰਿਆਂ ਨਾਲ ਲੈ ਕੇ ਸਾਰਿਆਂ ਨਾਲ ਚੱਲਣ ਦੀ ਕੋਸ਼ਿਸ਼ ਕਰਾਂਗੇ ਹੈ ਜੇ ਜਿੱਥੋਂ ਤੱਕ ਚੱਲਣ ਦੀ ਕੋਸ਼ਿਸ਼ ਹੈ ਉਹ ਅਸੀਂ ਸਾਰਿਆਂ ਨੂੰ ਜਿਹੜੀਆਂ ਵੀ ਪੰਜਾਬ ਨਾਲ ਪੰਥਰ ਦਾ ਦਰਦ ਰੱਖਣ ਵਾਲੀਆਂ ਧਿਰਾਂਆਂ ਇਸ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ ਕੋਸ਼ਿਸ਼ ਕਰ ਰਹੇ ਹਾਂ ਜਿਵੇਂ ਤੁਸੀਂ ਇਸ਼ਾਰਾ ਦਿੱਤਾ ਕਿ ਸ਼੍ਰੋਮਣੀ ਅਕਾਲੀ ਦਲ ਉਹਨਾਂ ਦੀ ਅੰਮ੍ਰਿਤਸਰਾ ਤੁਹਾਡੀ ਵੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਰਲਦੀ ਮਿਲਦੀ ਹੋ ਸਕਦੀ ਹੈ ਲੱਗਦਾ ਵੀ ਫਿਰ ਆਪਸੀ ਫਰਕ ਵੀ ਹੋ ਸਕਦੀ ਹੈ ਪਾਰਟੀ ਤੇ ਹੋ ਸਕਦਾ ਕਿ ਦੋ ਹੀ ਹੋਣ ਜੋ ਵੀ ਚਾਰ ਵੀ ਜਿੱਦਾਂ ਸਾਰਿਆਂ ਨੂੰ ਅਸੀਂ ਬਾਅਦ ਚ ਵੀ ਕੋਈ ਸਾਂਝੇ ਪ੍ਰੋਗਰਾਮਾਂ ਤੇ ਤਾਲਮੇਲ ਕਰਕੇ ਇਕੱਠੇ ਚੱਲਣ ਦੀ ਕੋਸ਼ਿਸ਼ ਅਸੀਂ ਕਹਿੰਨੇ ਕਿ ਪੰਜਾਬ ਜੇ ਆਪਾਂ ਪੰਜਾਬ ਦਾ ਦਰਦ ਰੱਖਦੇ ਆ ਸਾਰੇ ਜਿਹੜਾ ਪੰਜਾਬ ਦਾ ਦਰਦ ਰੱਖਦਾ ਉਹਨਾਂ ਨੂੰ ਅੱਜ ਦਾ ਹੁਣ ਬੰਦੀ ਸਿੰਘਾਂ ਦਾ ਮਸਲਾ ਦਾ ਕਿਸਾਨੀ ਦਾ ਮਸਲਾ ਸਾਰੇ ਜਣੇ ਆਉਣ ਰੋਡ ਤੇ ਤੇ ਇਹ ਹਾਲ ਹੋ ਜੇ ਤੇ ਸਾਰਿਆਂ ਤੇ ਕੋਈ ਨਹੀਂ ਸਤਾ ਦਿੰਦੇ ਕਿ ਅਬ ਮਰਜ ਕਰ ਲੈ ਅਸੀਂ ਕਿ ਜੇਕਰ ਪਾਰਟੀ ਬਣਾਉਂਦੇ ਹੋ ਤਾਂ ਨਹੀਂ ਸੁਖਵੀਰ ਬਾਦਲ ਨੇ ਤੇ ਪੂਰੀ ਜਦ ਫੜੀ ਹੋਈ ਹੈ ਕਿ ਅਕਾਲੀ ਦਲ ਜਨਾ ਤਰਕ ਪੂਰਾ ਚੰਗੀ ਤਰ੍ਹਾਂ ਖਤਮ ਨਹੀਂ ਹੁੰਦਾ ਨਾ ਚਿਰ ਮੈਂ ਪਿੱਛੇ ਨਹੀਂ ਹਟੂਗਾ ਉਹਨਾਂ ਨੇ ਤਾਂ ਅਕਾਲ ਤਖਤ ਦੇ ਆਦੇਸ਼ ਨਾ ਵੀ ਉਹਨਾਂ ਨੇ ਨਹੀਂ ਮੰਨੇ ਆ ਤੇ ਉਹ ਜੋ ਉਹਨਾਂ ਨੂੰ ਦੇਹ ਦਿੱਤਾ ਹੈ ਕਿ ਤਿੰਨ ਦਿਨ ਚ ਅਸਤੀਫਾ ਦੇ ਦਿਓ ਉਹ ਹੁਣ ਹੋਰ ਡਰਾਮੇਬਾਜ਼ੀਆਂ ਸ਼ੁਰੂ ਕਰਕੇ ਇਹ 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 ਹੀ ਚੀਜ਼ਾਂ ਦੇ ਲੋਕਾਂ ਨੂੰ ਤੰਗ ਆ ਗਏ ਤਾਂ ਇਹ ਪਾਰਟੀ ਦੀ ਲੋੜ ਹੈ ਪਰ ਉਹਨਾਂ ਨੇ ਤਾਂ ਹੁਣ ਮਾਫੀ ਵੀ ਜਿਹੜੀ ਆ ਉਹ ਮੰਗ ਲਈ ਆ ਤਾਲ ਤੱਕ ਸਭ ਜਾ ਕੇ ਨਹੀਂ ਮਾਫੀ ਤੇ ਜਿਹੜੀ ਮੰਗ ਲਈ ਆ ਜੀ ਮਾਫੀ ਤੇ ਇੱਕ ਮੇਰੇ ਖਿਆਲ ਡਰਾਮਾ ਕੀਤਾ ਗਿਆ ਮਾਫੀ ਮੰਗਣ ਤੋਂ ਬਾਅਦ ਜੋ ਅਕਾਲ ਤਖਤਾ ਦੇ ਆਦੇਸ਼ ਸੀ ਤੇ ਤੁਸੀਂ ਪ੍ਰਧਾਨਗੀ ਤੋਂ ਸਾਰੇ ਉਹਦਿਆਂ ਤੋਂ ਅਸਤੀਫਾ ਦਿਓ ਤੇ ਉਹ ਅਜੇ ਤੱਕ ਉਹਨੂੰ ਲੜਕਾਇਆ ਜਾ ਰਿਹਾ ਉਹ ਨਹੀਂ ਮੰਨਿਆ ਜਾ ਰਿਹਾ ਠੀਕ ਹੈ ਬਈ ਤਾਂ ਸਿੱਧਾ ਸ਼ੋਰਟ ਕਰ